ਅਮਰੀਕੀ ਗ੍ਰੀਨ ਕਾਰਡ ਲਈ ਲੰਮੇ ਅਤੇ ਤਣਾਅ ਭਰੇ ਪ੍ਰਕਿਰਿਆ ਦਾ ਸਾਹਮਣਾ ਕਰਨ ਵਾਲੇ ਇੱਕ ਭਾਰਤੀ ਜੋੜੇ ਨੇ ਆਪਣੇ ਤਜਰਬੇ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕਰਕੇ ਹੋਰ ਗ੍ਰੀਨ ਕਾਰਡ ਹਾਸਲ ਕਰਨ ਵਾਲੇ ਚਾਹਵਾਨਾਂ ਨੂੰ ਅੱਗੇ ਦਾ ਰਸਤਾ ਦਿਖਾਇਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਇੱਕ ਚੰਗੇ ਵਕੀਲ ਦੀ ਮਦਦ ਦੇ ਨਾਲ ਉਹਨਾਂ ਨੇ ਗ੍ਰੀਨ ਕਾਰਡ ਹਾਸਲ ਕੀਤਾ। ਇਹ ਖਬਰ ਤੁਹਾਡੇ ਲਈ ਵੀ ਫਾਇਦੇਮੰਦ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਦਾ ਗ੍ਰੀਨ ਕਾਰਡ ਹਾਸਲ ਕਰਨਾ ਇੰਨਾ ਸੌਖਾ ਨਹੀਂ। ਕਈ ਵਾਰ ਛੋਟੀਆਂ-ਮੋਟੀਆਂ ਮਾਮੂਲੀ ਗਲਤੀਆਂ ਸਾਡੀ ਸਾਲਾਂ ਦੀ ਮਿਹਨਤ ਨੂੰ ਬਰਬਾਦ ਕਰ ਸਕਦੀਆਂ ਨੇ। ਅਮਰੀਕਾ ਵਿੱਚ ਰਹਿੰਦਾ ਇੱਕ ਭਾਰਤੀ ਜੋੜਾ marriage-based Green Card ਹਾਸਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਕਿਵੇਂ ਚੰਗੇ ਵਕੀਲ ਦੀ ਸਹਾਇਤਾ ਨਾਲ ਉਹਨਾਂ ਨੇ ਆਪਣੇ ਸੁਪਨੇ ਨੂੰ ਸਾਕਾਰ ਕੀਤਾ। ਉਹਨਾਂ ਨੇ ਗ੍ਰੀਨ ਕਾਰਡ ਇੰਟਰਵਿਊ ਦੇ ਵਿੱਚ ਵੀ ਚੰਗੇ ਵਕੀਲ ਦੀ ਸਲਾਹ ਨੂੰ ਅਪਣਾਇਆ। ਇਹ ਕਹਾਣੀ ਗ੍ਰੀਨ ਕਾਰਡ ਪ੍ਰਕਿਰਿਆ ਦੇ ਵਿੱਚ ਵਕੀਲ ਦੀ ਅਹਿਮ ਭੂਮਿਕਾ ਨੂੰ ਸਾਹਮਣੇ ਲਿਆਉਂਦੀ ਹੈ, ਜੋ ਅਕਸਰ ਗਲਤੀਆਂ ਤੋਂ ਬਚਾਉਂਦੀ ਹੈ ਅਤੇ ਇਸ ਅਰਜ਼ੀ ਪ੍ਰਕਿਰਿਆ ਨੂੰ ਤੇਜ਼ ਕਰਦੀ ਹੈ। ਇਹ ਭਾਰਤੀ ਜੋੜਾ ਅਮਰੀਕਾ ਦੀ ਨਾਗਰਿਕਤਾ ਲੈਣ ਦੇ ਲਈ ਵਿਆਹ ਆਧਾਰਿਤ ਗ੍ਰੀਨ ਕਾਰਡ ਲਈ ਅਪਲਾਈ ਕਰ ਰਿਹਾ ਸੀ, ਜੋ ਯੂ ਐਸ ਦੇ ਵਿੱਚ ਰਹਿ ਰਹੇ ਵਿਦੇਸ਼ੀ ਪਤੀ ਜਾਂ ਪਤਨੀ ਲਈ ਅਮਰੀਕੀ ਪੀ ਆਰ ਦਾ ਰਸਤਾ ਖੋਲ੍ਹਦਾ ਹੈ। ਉਹਨਾਂ ਨੇ ਰੈਡਿਟ ਤੇ ਪੋਸਟ ਕੀਤਾ ਕਿ ਅਸੀਂ ਹਾਲ ਹੀ ਦੇ ਵਿੱਚ ਅਪਰੂਵ ਹੋਏ ਹਾਂ ਤੇ ਗ੍ਰੀਨ ਕਾਰਡ ਪ੍ਰਾਪਤ ਕੀਤਾ ਹੈ, ਜਿਸ ਦੇ ਨਾਲ ਉਹ ਆਪਣੇ ਆਪ ਨੂੰ ਤਣਾਅ ਮੁਕਤ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਚੰਗਾ ਵਕੀਲ ਹਾਇਰ ਕੀਤਾ ਤਾਂ ਜੋ form I one thirty petition for alien relative, I four eighty-five adjustment of status ਅਤੇ I seven sixty-five work authorization ਦੀਆਂ ਕਾਗਜ਼ਾਂ ਨੂੰ ਬਿਨਾਂ ਗਲਤੀ ਤਿਆਰ ਕੀਤਾ ਜਾ ਸਕੇ। ਵਕੀਲ ਨੇ ਉਹਨਾਂ ਨੂੰ ਅਸਲ ਵਿਆਹ ਦੇ ਸਬੂਤ ਇਕੱਠੇ ਕਰਨ ਦੇ ਵਿੱਚ ਮਦਦ ਕੀਤੀ, ਜਿਵੇਂ ਕਿ joint bank account, lease agreement, photographs ਅਤੇ ਜੋ United States Citizenship and Immigration Services ਦੇ ਲਈ ਜ਼ਰੂਰੀ ਮੰਨੇ ਜਾਂਦੇ ਨੇ। ਇੰਟਰਵਿਊ ਦੇ ਵਿੱਚ ਵੀ ਵਕੀਲ ਦੀ ਸਲਾਹ ਕੰਮ ਆਈ। ਉਹਨਾਂ ਨੇ ਕਿਹਾ ਕਿ ਅਧਿਕਾਰੀ ਨੇ ਵਿਆਹ ਦੀ ਅਸਲੀਅਤ ਬਾਰੇ ਪੁੱਛਿਆ ਅਤੇ ਸਾਰੇ ਦਸਤਾਵੇਜ਼ਾਂ ਦੀਆਂ ਕਾਪੀਆਂ ਧਿਆਨ ਦੇ ਨਾਲ ਵੇਖੀਆਂ। ਵਕੀਲ ਨੇ ਪਹਿਲਾਂ ਹੀ ਉਹਨਾਂ ਨੂੰ ਇੰਟਰਵਿਊ ਦੇ ਲਈ ਤਿਆਰ ਕੀਤਾ ਹੋਇਆ ਸੀ, ਜਿਸ ਦੇ ਨਾਲ ਉਹ ਆਤਮ ਵਿਸ਼ਵਾਸ ਦੇ ਨਾਲ ਇੰਟਰਵਿਊ ਦੇ ਜਵਾਬ ਦੇ ਸਕੇ। ਇਹ ਪ੍ਰਕਿਰਿਆ ਆਮ ਤੌਰ ਤੇ ਬਾਰਾਂ ਤੋਂ ਚੌਵੀ ਮਹੀਨੇ ਲੈਂਦੀ ਹੈ, ਪਰ ਵਕੀਲ ਦੀ ਮਦਦ ਦੇ ਨਾਲ ਘੱਟ ਸਮੇਂ ਵਿੱਚ ਪੂਰੀ ਹੋ ਗਈ। ਰੈਡਿਟ ਤੇ ਕਈ ਹੋਰ ਯੂਜ਼ਰਸ ਨੇ ਇਸ ਜੋੜੇ ਦੇ ਵੱਲੋਂ ਤਜਰਬਾ ਸਾਂਝਾ ਕਰਨ ਦੇ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕਹਾਣੀਆਂ ਉਹਨਾਂ ਦੇ ਰਸਤੇ ਖੋਲ੍ਹ ਸਕਦੀਆਂ ਨੇ। ਇਹ ਵਿਆਹ ਆਧਾਰਿਤ ਗ੍ਰੀਨ ਕਾਰਡ ਪ੍ਰਕਿਰਿਆ ਯੂ ਐਸ ਸਿਟੀਜ਼ਨ ਦੇ ਤੁਰੰਤ ਰਿਸ਼ਤੇਦਾਰਾਂ ਲਈ ਹੈ, ਜਿਸ ਦੇ ਵਿੱਚ ਵਿਦੇਸ਼ੀ ਪਤੀ ਜਾਂ ਫਿਰ ਪਤਨੀ ਨੂੰ ਯੂ ਐਸ ਦੇ ਵਿੱਚ ਰਹਿਣ ਦਾ, ਕੰਮ ਕਰਨ ਦਾ ਅਧਿਕਾਰ ਮਿਲ ਜਾਂਦਾ ਹੈ। ਇਸ ਦੇ ਵਿੱਚ ਵਕੀਲ ਨਿਯੁਕਤ ਕਰਨ ਦੇ ਕਈ ਫਾਇਦੇ ਹੁੰਦੇ ਨੇ, ਜਿਵੇਂ ਕਿ ਗਲਤੀਆਂ ਤੋਂ ਬਚਾਅ ਤੇ ਤੇਜ਼ ਪ੍ਰਕਿਰਿਆ। ਇਸ ਜੋੜੇ ਵਰਗੇ ਕਈ ਕੇਸਿਸ ਦੇ ਵਿੱਚ ਵਕੀਲ ਨਿਯੁਕਤ ਕਰਨ ਦੇ ਨਾਲ ਪ੍ਰਕਿਰਿਆ ਦੇ ਵਿੱਚ ਨੜਿਨਵੇਂ ਫੀਸਦ ਤੋਂ ਜ਼ਿਆਦਾ ਸਫਲਤਾ ਮਿਲਦੀ ਹੈ। ਵਕੀਲ ਨਾ ਸਿਰਫ ਫਾਰਮ ਭਰਨ ਦੇ ਵਿੱਚ ਮਦਦ ਕਰਦੇ ਨੇ, ਸਗੋਂ ਯੂ ਐਸ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਆਏ ਬਦਲਾਅ ਦੇ ਬਾਰੇ ਵੀ ਅਪਡੇਟ ਰੱਖਦੇ ਨੇ। ਕਈ ਵਾਰ ਖੁਦ ਕਾਗਜ਼ੀ ਕਾਰਵਾਈ ਕਰਦੇ ਹੋਏ ਕਈ ਗਲਤੀਆਂ ਹੋ ਜਾਂਦੀਆਂ ਨੇ, ਜਿਸ ਦਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ।
ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਕ ਚੰਗਾ ਤਜਰਬੇਕਾਰ ਵਕੀਲ ਨਿਯੁਕਤ ਕਰਨ ਦੇ ਨਾਲ ਖਰਚਾ ਵੱਧਦਾ ਹੈ, ਲਗਭਗ ਦੋ ਹਜ਼ਾਰ ਤੋਂ ਚਾਰ ਹਜ਼ਾਰ ਡਾਲਰ, ਪਰ ਇਹ ਤੁਹਾਨੂੰ ਨੁਕਸਾਨ ਤੋਂ ਵੀ ਬਚਾਉਂਦਾ ਹੈ। U S C I S ਦੇ ਮੁਤਾਬਿਕ ਅਸਲ ਵਿਆਹ ਦੇ ਸਬੂਤ ਨਾ ਹੋਣ ਤੇ ਅਰਜ਼ੀ ਰੱਦ ਹੋ ਜਾਂਦੀ ਹੈ, ਪਰ ਜੇਕਰ ਚੰਗਾ ਵਕੀਲ ਨਾਲ ਹੈ ਤਾਂ ਨੁਕਸਾਨ ਨਹੀਂ ਹੁੰਦਾ। ਗ੍ਰੀਨ ਕਾਰਡ ਹਾਸਲ ਕਰਨ ਤੋਂ ਬਾਅਦ ਜੋੜੇ ਨੂੰ ਯੂ ਐਸ ਦੇ ਵਿੱਚ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦਾ ਅਧਿਕਾਰ ਮਿਲ ਜਾਂਦਾ ਹੈ। ਬੱਚੇ ਪਬਲਿਕ ਸਕੂਲਸ ਦੇ ਵਿੱਚ ਪੜ੍ਹ ਸਕਦੇ ਨੇ ਤੇ ਯੂਨੀਵਰਸਿਟੀ ਦੇ ਵਿੱਚ ਘੱਟ ਫੀਸ ਤੇ ਦਾਖਲਾ ਵੀ ਲੈ ਸਕਦੇ ਨੇ। ਇਹ ਦਸ ਸਾਲਾਂ ਦੇ ਲਈ ਵੈਲਿਡ ਹੁੰਦਾ ਹੈ ਅਤੇ ਅੱਗੇ ਪੱਕੀ ਨਾਗਰਿਕਤਾ ਦੇ ਲਈ ਤੁਹਾਡਾ ਰਸਤਾ ਖੋਲ੍ਹਦਾ ਹੈ। ਪਰ ਯੂ ਐਸ ਤੋਂ ਬਾਹਰ ਇੱਕ ਸਾਲ ਤੋਂ ਵੱਧ ਸਮਾਂ ਰਹਿਣ ਨਾਲ ਤੁਹਾਡਾ ਗ੍ਰੀਨ ਕਾਰਡ ਖਤਰੇ ਦੇ ਵਿੱਚ ਪੈ ਸਕਦਾ ਹੈ। ਅਮਰੀਕੀ ਇਮੀਗ੍ਰੇਸ਼ਨ ਪ੍ਰਕਿਰਿਆ ਕਾਫੀ ਗੁੰਝਲਦਾਰ ਹੈ, ਜਿੱਥੇ ਛੋਟੀ ਗਲਤੀ ਵੀ ਮਹੀਨਿਆਂ ਦੀ ਦੇਰੀ ਤੇ ਰਿਜੈਕਸ਼ਨ ਦਾ ਕਾਰਨ ਬਣ ਸਕਦੀ ਹੈ। ਇਸ ਵਿਆਹੁਤਾ ਜੋੜੇ ਵਰਗੇ ਕੇਸਾਂ ਦੇ ਵਿੱਚ ਵਕੀਲ ਨੇ ਨਾ ਸਿਰਫ ਕਾਗਜ਼ਾਂ ਨੂੰ ਤਿਆਰ ਕੀਤਾ, ਸਗੋਂ ਇੰਟਰਵਿਊ ਦੀ ਤਿਆਰੀ ਤੇ ਸਬੂਤ ਇਕੱਠੇ ਕਰਨ ਦੇ ਵਿੱਚ ਵੀ ਵੱਡੀ ਮਦਦ ਕੀਤੀ। ਪਰ ਯਾਦ ਰੱਖੋ, ਵਕੀਲ ਅਮਰੀਕਨ ਬਾਰ ਐਸੋਸੀਏਸ਼ਨ ਦੇ ਵੱਲੋਂ ਲਾਇਸੈਂਸਡ ਹੋਣਾ ਚਾਹੀਦਾ ਹੈ, ਨਾ ਕੋਈ ਨੋਟਰੀ ਜਾਂ ਫਿਰ ਇਮੀਗ੍ਰੇਸ਼ਨ ਕੰਸਲਟੈਂਟ। ਇਹ ਕਹਾਣੀ ਹਜ਼ਾਰਾਂ ਹੋਰ ਜੋੜਿਆਂ ਦੇ ਲਈ ਮਦਦਗਾਰ ਸਾਬਿਤ ਹੋਵੇਗੀ। ਜੇਕਰ ਤੁਸੀਂ ਵੀ ਅਜਿਹੀ ਕਿਸੇ ਪ੍ਰਕਿਰਿਆ ਦੇ ਵਿੱਚੋਂ ਹੋ ਤਾਂ ਵਕੀਲ ਦੇ ਨਾਲ ਸਲਾਹ ਲਓ ਅਤੇ ਸਾਰੇ ਦਸਤਾਵੇਜ਼ ਤਿਆਰ ਰੱਖੋ।